ਮਾਂ ਪੁੱਤ ਜਾ ਰਹੇ ਸੀ, ਉਹਨਾਂ ਦੇ 9 ਸਾਲਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਗਈ ਤੇ ਇੱਕ ਬ੍ਰਿਜ ਹੈਗਾ ਨਾਭੇ ਦੇ ਪਰਲੇ ਪਾਸੇ, ਇੱਕ ਮਾਂ ਪੁੱਤ ਦੀ ਇਕੱਠਿਆਂ ਦੀ ਮੌਤ ਹੋਈ ਸੀ।
ਪੱਤਰਕਾਰ ਤਾਂ ਨਹੀਂ ਹੈਗੇ, ਉਹ ਪੱਤਰਕਾਰ ਦੇ ਨਾਮ ਤੇ ਇੱਕ ਧੱਬਾ ਨੇ।
ਸਾਡੇ ਮੰਤਰੀਆਂ ਨੂੰ ਸਿੱਕ ਵੀ ਲੱਗਦੀ ਹੈਗੀ ਤਾਂ ਇਲਾਜ ਫੁੱਟੀ ਚ ਕਰਾਉਣ ਜਾਂਦੇ ਨੇ। 3600 ਟੈਕਸ ਲੈ ਰਹੀਆਂ ਨੇ ਸਰਕਾਰਾਂ ਇੱਕ ਨਾਗਰਿਕ ਤੋਂ। ਫੀਡਬੈਕ ਦੇ ਵਿੱਚ ਸਰਕਾਰਾਂ ਦੇ ਕੀ ਰਹੀਆਂ ਨੇ? ਹੁਣ ਨਾਭੇ ਦੇ ਵਿੱਚ ਏਡੀ ਵੱਡੀ ਬਿਲਡਿੰਗ ਬਣੀ ਹੈ ਤੇ ਉਹ ਸਿਰਫ ਬਿਲਡਿੰਗ ਬਣਾਈ ਹੈ ਤੇ ਬਿਲਡਿੰਗ 2027 ਦੀਆਂ ਰੋਟੀਆਂ ਸੇਕਣ ਖਾਤਰ ਹੈ। ਉੱਥੇ ਜੇ ਕੋਈ ਬਿਲਡਿੰਗ ਬਣ ਗਈ, ਤੁਸੀਂ ਐਂ ਦੱਸੋ ਵੀ ਸਰਕਾਰ ਨੇ ਚਾਲੂ ਕਰੀ ਹੈ? ਸਰਕਾਰ ਉਹਦੇ ਲਈ ਵੋਟਾਂ ਦੀ ਅੱਖ ਰੱਖੀ ਬੈਠੀ ਹੈ 2027 ਵਾਲੀਆਂ। ਇੱਕ ਸਾਲ ਬਾਅਦ ਸਰਕਾਰ ਹਰ ਇੱਕ ਦੇਸ਼ ਦੇ ਨਾਗਰਿਕ ਦਾ ਜਾਂ ਪੰਜਾਬ ਦੇ ਨਾਗਰਿਕ ਦਾ ਟੈਸਟ ਨਹੀਂ ਕਰ ਸਕਦੀ। patiala ਹਸਪੀਟਲ ਕਈ ਜ਼ਿਲ੍ਹਿਆਂ ਨੂੰ ਕਵਰ ਕਰਦਾ। ਤੁਸੀਂ ਉਧਰੋਂ ਦੱਸਿਆ ਬਠਿੰਡੇ ਵੱਲੋਂ ਵੀ ਬੀਕਾਨੇਰ ਟ੍ਰੇਨ ਜਾਂਦੀ ਹੈ, ਜ਼ਰੂਰ ਜਾਂਦੀ ਹੈ।
ਕੈਂਸਰ, ਕਿਡਨੀ, ਲੰਗਸ ਦੀ ਪ੍ਰੋਬਲਮ, ਲਿਵਰ ਦੀ ਪ੍ਰੋਬਲਮ, ਕਾਲਾ ਪੀਲੀਆ।
ਇਹ ਆਪਣੀਆਂ ਜਿਹੜੀਆਂ ਨਾਕਾਮੀਆਂ ਨੇ ਦੂਜੀਆਂ ਸਰਕਾਰਾਂ ਤੇ ਸਿੱਟ ਦਿੰਦੇ ਨੇ। ਮੈਂ ਨਹੀਂ ਸਮਝਦਾ ਕਿ ਹੈਲਥ ਇਸ਼ੂ ਦੇ ਵਿੱਚ ਕੋਈ ਸੁਧਾਰ ਆਇਆ। ਪੰਜਾਬ ਸਰਕਾਰ ਨੇ ਮੇਨ ਆਪਣੇ ਮੁੱਦੇ ਰੱਖੇ ਸੀ ਹੈਲਥ, ਐਜੂਕੇਸ਼ਨ, ਉਹ ਮੁੱਦਿਆਂ 'ਚ ਟੋਟਲੀ ਫੇਲ ਰਹਿ ਚੁੱਕੀ ਹੈ।
ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੂਕ। ਇਸ ਵਕਤ ਮੇਰੇ ਨਾਲ ਨੇ ਮੇਰੇ ਸਾਥੀ ਪੱਤਰਕਾਰ ਸੋਨੀ ਸਿੰਘ ਭੜੋ ਤੇ ਸਾਥੀ ਪੱਤਰਕਾਰ ਦਲਜੀਤ ਸਿੰਘ ਤੇ ਮੇਰਾ ਤੁਹਾਨੂੰ ਪਤਾ ਗੁਰਸੇਵ ਸਿੰਘ ਤੇ ਮੇਰੇ ਸਾਥੀ ਪੱਤਰਕਾਰ ਇੰਦਰਜੀਤ ਸਾਧੂਹੇੜੀ ਤੇ ਇੱਕ ਹੋਰ ਕੈਮਰਾਮੈਨ। ਦਰਸ਼ਕੋ, ਇਸ ਵਕਤ ਪੰਜਾਬ ਦੇ ਵਿੱਚ ਚੋਣਾਂ ਦਾ ਜਿਹੜਾ ਮੁੱਦਾ ਚੱਲ ਰਿਹਾ, ਜਦੋਂ ਕਿ ਸਮਾਂ ਤਾਂ ਇੱਕ ਸਾਲ ਪਹਿਲਾਂ ਦਾ ਪਿਆ ਹੈਗਾ, 2027 ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਵੱਖੋ ਵੱਖ ਪਾਰਟੀਆਂ ਜਿਹੜੀਆਂ ਉਹ ਸਰਗਰਮ ਦਿਖਾਈ ਦੇ ਰਹੀਆਂ ਨੇ, ਆਪਣੇ ਆਪਣੇ ਜਿਹੜੀਆਂ ਤਿਆਰੀਆਂ ਕੱਸਣ ਦੇ ਵਿੱਚ ਜਿਹੜੀਆਂ ਲੱਗੀਆਂ ਪਈਆਂ ਨੇ। ਸੱਤਾ ਦਾ ਜਿਹੜਾ ਲਾਲਚ ਆ ਹਰ ਇੱਕ ਪਾਰਟੀ ਨੂੰ ਆ, ਪਰ ਜਿੱਤਣੀ ਤਾਂ ਇੱਕ ਆ। ਜੇ ਆਪਾਂ ਗੱਲ ਕਰੀਏ ਇਸ ਮੌਜੂਦਾ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਤਾਂ ਇਸ ਵਕਤ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਆਪਣੇ ਸਾਥੀ ਪੱਤਰਕਾਰਾਂ ਨਾਲ ਚਰਚਾ ਕਰਾਂਗੇ। ਦਲਜੀਤ ਜੀ, ਕਿਵੇਂ ਦੇਖਦੇ ਹੋ ਜਿਵੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਜਿਹੜੀ ਸਰਕਾਰ ਚੱਲ ਰਹੀ ਆ, ਇਸ ਸਰਕਾਰ ਦਾ ਜਿਹੜਾ ਕੀ ਰਵੱਈਆ ਗਾ, ਕੀ ਇਹਨਾਂ ਦੇ ਕੰਮਕਾਜ ਜਿਹੜੇ ਹੋਏ ਨੇਗੇ ਤੇ ਜਿਹੜੇ ਪੰਜਾਬ ਦੇ ਇਸ ਵਕਤ ਹੈਲਥ ਦੇ ਜਿਹੜੇ ਪੰਜਾਬ ਦੇ ਵਿੱਚ ਲੋਕਾਂ ਦੇ ਹੈਲਥ ਦੇ ਜਿਹੜੇ ਹਾਲ ਨੇ, ਜੇ ਆਪਾਂ ਗੱਲ ਕਰੀਏ ਮਾਲਵਾ ਬੈਲਟ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਲਵਾ ਬੈਲਟ ਬਾਰੇ?
ਜੀ, ਮੈਂ ਕਹਿਣਾ ਚਾਹੁੰਦਾ, ਜਿਹੜਾ ਪੰਜਾਬ ਸਰਕਾਰ ਨੇ ਮੇਨ ਆਪਣੇ ਮੁੱਦੇ ਰੱਖੇ ਸੀ ਹੈਲਥ, ਐਜੂਕੇਸ਼ਨ, ਉਹ ਮੁੱਦਿਆਂ 'ਚ ਟੋਟਲੀ ਫੇਲ ਰਹਿ ਚੁੱਕੀ ਹੈ। ਤੇ ਨਵਾਂ ਕੋਈ ਅੱਜ ਤੱਕ ਆਪਾਂ ਨੂੰ ਕਿਸੇ ਨੂੰ ਵੀ ਪਤਾ ਲੱਗਿਆ ਹੋਵੇ ਜਾਂ ਤੁਹਾਡੀ ਨੌਲੇਜ ਹੋਵੇ, ਮੇਰੀ ਨੌਲੇਜ ਤਾਂ ਹੈ ਨਹੀਂ ਕਿਤੇ ਕੋਈ ਯੂਨੀਵਰਸਿਟੀ ਬਣੀ ਹੋਵੇ, ਕੋਈ ਨਵਾਂ ਹਸਪਤਾਲ ਹੋਇਆ ਹੋਵੇ। ਬਠਿੰਡਾ ਦੇ ਵਿੱਚੋਂ ਇੱਕ ਟ੍ਰੇਨ ਬੀਕਾਨੇਰ ਜਾਂਦੀ ਹੈ, ਜਿੱਥੇ ਸਪੈਸ਼ਲ ਲੋਕ ਆਪਣੇ ਕੈਂਸਰ ਦਾ ਇਲਾਜ ਕਰਾਉਣ ਜਾਂਦੇ ਨੇ, ਤੇ 4 ਸਾਲ ਹੋ ਚੱਲੇ ਨੇ, ਆਮ ਆਦਮੀ ਸਰਕਾਰ ਵੱਲੋਂ, ਕੋਈ ਸਰਕਾਰ ਵੱਲੋਂ ਹੈਲਥ ਇਸ਼ੂ ਇੰਨੇ ਸੁਧਾਰ ਨਹੀਂ ਲਿਆ ਤੇ ਗਏ ਕਿ ਉਹਨਾਂ ਨੂੰ ਕਿਸੇ ਵੀ ਆਪਣੇ ਪੰਜਾਬ ਵਾਸੀ ਨੂੰ ਲੋਕਲ ਹੀ ਟਰੀਟਮੈਂਟ ਮਿਲ ਸਕੇ। ਜੋ ਸੀਗਾ ਉਹਦੇ ਵਿੱਚੋਂ ਵੀ ਮਤਲਬ ਕਮੀਆਂ, ਨਾ ਪੋਸਟਾਂ ਪੂਰੀਆਂ ਹੋ ਰਹੀਆਂ ਨੇ, ਨਾ ਲੋਕਾਂ ਨੂੰ ਨੌਕਰੀ ਹੈ, ਨਾ ਐਜੂਕੇਸ਼ਨ ਦੇ ਵਿੱਚ ਕੋਈ ਸੁਧਾਰ ਹੋਇਆ। ਐਦਾਂ ਦਾ ਮੈਂ ਤਾਂ ਨਹੀਂ ਦੇਖਦਾ ਕਿ ਪਾਰਟੀ ਸਰਕਾਰ ਨੂੰ ਜੇ ਅਸੀਂ ਸਵਾਲ ਕਰਦੇ ਹਾਂ, ਸਰਕਾਰ ਪੁਰਾਣੀਆਂ ਸਰਕਾਰਾਂ ਤੇ ਸਿੱਟ ਦਿੰਦੀ ਹੈ ਜੀ ਪੁਰਾਣੀ ਸਰਕਾਰਾਂ ਨੇ। ਜੇ ਪੁਰਾਣੀ ਸਰਕਾਰਾਂ ਨੇ ਕੋਈ ਨਹੀਂ ਕੀਤਾ ਤਦ ਹੀ ਸਰਕਾਰਾਂ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਚੁਣਿਆ ਗਿਆ, ਇਸ ਲਈ ਚੁਣਿਆ ਗਿਆ ਜੇ ਸਰਕਾਰਾਂ ਫੇਲ ਰਹੀਆਂ। ਇਹ ਆਪਣੀਆਂ ਜਿਹੜੀਆਂ ਨਾਕਾਮੀਆਂ ਨੇ ਦੂਜੀਆਂ ਸਰਕਾਰਾਂ ਤੇ ਸਿੱਟ ਦਿੰਦੇ ਨੇ। ਮੈਂ ਨਹੀਂ ਸਮਝਦਾ ਕਿ ਹੈਲਥ ਇਸ਼ੂ ਦੇ ਵਿੱਚ ਕੋਈ ਸੁਧਾਰ ਆਇਆ ਤੇ ਲੋਕ ਇਹਦਾ ਜਵਾਬ ਦੇ ਦੇਣਗੇ 2027। ਤੁਸੀਂ ਵੀ ਸਰਵੇ ਕਰਦੇ ਹੋ ਫੀਲਡ ਦੇ ਵਿੱਚ, ਤੁਹਾਨੂੰ ਪਤਾ ਹੀ ਲੱਗਦਾ ਲੋਕਾਂ ਦਾ ਕਿੱਦਾਂ ਦਾ ਫੀਡਬੈਕ ਆਉਂਦਾ।
ਸੋਨੀ ਜੀ, ਕਿਵੇਂ ਦੇਖਦੇ ਹੋ, ਜਿਵੇਂ ਕਿ ਮਾਲਵਾ ਬੈਲਟ ਦੇ ਵਿੱਚ ਇੰਨੇ ਜ਼ਿਆਦਾ ਕੈਂਸਰ, ਕਿਡਨੀ, ਲੰਗਸ ਦੀ ਪ੍ਰੋਬਲਮ, ਲਿਵਰ ਦੀ ਪ੍ਰੋਬਲਮ, ਕਾਲਾ ਪੀਲੀਆ ਜਾਂ ਆਪਾਂ ਕਹਿ ਦੋ ਦੂਜਾ ਆਮ ਜਿਹੜਾ ਪੀਲਾ ਤਾਂ ਹੁਣ ਪੀਲੀਆ ਤਾਂ ਹੈਗੀ ਆ, ਕਾਲਾ ਪੀਲੀਆ ਵੀ ਲੋਕਾਂ ਨੂੰ ਆ, ਕਿੰਨੇ ਕੁ ਜਿਹੜੇ ਪੇਸ਼ੈਂਟ ਹਸਪੀਟਲਾਂ ਦੇ ਵਿੱਚ ਨੇ, ਕਿੰਨਾ ਕੁ ਇਸ ਮਾਲਵਾ ਬੈਲਟ ਦੇ ਵਿੱਚ ਮਰੀਜ਼ ਜਿਹੜਾ ਨਿਕਲ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਵੀ ਹਾਂ, ਚੇਤਨ ਸਿੰਘ ਜਿਹੜੇ ਜੌੜਾ ਮਾਜਰਾ ਨੇ ਤੇ ਉਹਨਾਂ ਦਾ ਜਿਹੜਾ ਕੀ ਜਿਹੜਾ ਰਿਹਾ ਸੀ ਪ੍ਰੋਸੈਸ, ਤੇ ਹੁਣ ਵਾਲੇ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਉਹਨਾਂ ਦਾ ਜਿਹੜਾ ਕੀ ਪ੍ਰੋਸੈਸ ਆ, ਕੀ ਲੱਗਦਾ ਉਹ ਇਹ ਹਸਪੀਟਲਾਂ ਦੇ ਵਿੱਚ ਜਿਹੜਾ ਸੁਧਾਰ ਕਰ ਰਹੇ ਤਾਂ ਲੋਕਾਂ ਦੀ ਜਿਹੜੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ?
ਸਮਾਣਾ ਤੋਂ ਜਿਹੜਾ
ਤੁਸੀਂ ਵਾਕਈ ਜਿਹੜੀਆਂ ਪੰਜਾਬ ਦੇ ਜਿਹੜੇ ਮਾਲਵਾ ਹੋ ਗਿਆ, ਚਾਹੇ ਦੁਆਬਾ ਹੋ ਗਿਆ, ਸਾਰਾ ਹੀ ਪੰਜਾਬ ਦਾ ਜਿਹੜਾ ਏਰੀਆ, ਦੂਸਰਾ ਏਰੀਆ ਵੀ, ਤੇ ਕਹਿਣ ਦਾ ਭਾਵ ਇਹ ਹੈ ਜਿਹੜੀਆਂ ਇਹ ਬਿਮਾਰੀਆਂ ਨੇ ਤੁਸੀਂ ਇਹ ਦੱਸੀਆਂ ਨੇ, ਇਹ ਇੱਕ ਮੇਜਰ ਇਸ਼ੂ ਹੈ, ਕਿਉਂਕਿ ਛੋਟੀਆਂ ਬਿਮਾਰੀਆਂ ਨਹੀਂ ਹੈਗੀਆਂ, ਵੱਡੀਆਂ ਬਿਮਾਰੀਆਂ ਨੇ, ਜਿਵੇਂ ਕੈਂਸਰ ਦਾ ਨਾਮ ਲਿਆ ਤੁਸੀਂ, ਕਾਲਾ ਪੀਲੀਏ ਦਾ ਨਾਮ ਲਿਆ, ਵੱਡੀਆਂ ਵੱਡੀਆਂ, ਕਿਉਂਕਿ ਬੇਸ਼ੱਕ ਸਰਕਾਰਾਂ ਜਿਹੜੀਆਂ ਮਰਜ਼ੀਆਂ ਨੇ ਵੱਡੇ ਵੱਡੇ ਦਾਅਵੇ ਜ਼ਰੂਰ ਕਰਦੀਆਂ ਨੇ ਵੋਟਾਂ ਦੇ ਟਾਈਮ, ਪਰ ਵੋਟਾਂ ਦੇ ਟਾਈਮ ਜਿਹੜੇ ਇਹ 4 ਸਾਲਾਂ ਤੱਕ ਸਿਰਫ ਹੋਰ ਚੀਜ਼ਾਂ ਬਥੇਰਾ ਕੁਝ ਦੇਣ ਦੀ ਕੋਸ਼ਿਸ਼ ਕਰਦੀਆਂ ਨੇ।
ਗੱਲ ਜੇ ਪੰਜਾਬ ਦੀ ਕਰੀਏ।
ਇੱਕ ਸਾਲ ਬਾਅਦ ਸਰਕਾਰ ਹਰ ਇੱਕ ਦੇਸ਼ ਦੇ ਨਾਗਰਿਕ ਦਾ ਜਾਂ ਪੰਜਾਬ ਦੇ ਨਾਗਰਿਕ ਦਾ ਟੈਸਟ ਨਹੀਂ ਕਰ ਸਕਦੀ ਵੀ ਉਹਦਾ ਹਰ ਇੱਕ ਦਾ ਸਾਲ ਬਾਅਦ ਟੈਸਟ ਹੋਵੇ, ਕੀ ਕੀ ਬਿਮਾਰੀਆਂ ਨੇ। ਇਹ ਬਿਮਾਰੀਆਂ ਬਿਲਕੁਲ ਮੇਜਰ ਬਿਮਾਰੀਆਂ ਨੇ, ਕਿਉਂਕਿ ਵੱਡੇ ਹਸਪੀਟਲ ਇਹ ਚੀਜ਼ਾਂ ਲਈ ਹੋਣੇ ਚਾਹੀਦੇ ਨੇ। ਜਿਵੇਂ patiala ਹਸਪੀਟਲ ਆ, patiala ਹਸਪੀਟਲ ਕਈ ਜ਼ਿਲ੍ਹਿਆਂ ਨੂੰ ਕਵਰ ਕਰਦਾ। ਤੁਸੀਂ ਉੱਧਰੋਂ ਦੱਸਿਆ ਬਠਿੰਡੇ ਵੱਲੋਂ ਵੀ ਬੀਕਾਨੇਰ ਟ੍ਰੇਨ ਜਾਂਦੀ ਹੈ, ਜ਼ਰੂਰ ਜਾਂਦੀ ਹੈ, ਕਿਉਂਕਿ ਸਰਕਾਰਾਂ ਨੂੰ ਇਹ ਚੀਜ਼ਾਂ ਤੇ ਚਾਹੀਦਾ। ਇਹ ਬਿਮਾਰੀਆਂ ਦੇ ਇਲਾਜ ਨੇ, ਇਹ ਸਿਰਫ ਮੁਹੱਲਾ ਕਲੀਨਿਕਾਂ ਦੇ ਵਿੱਚ ਇਲਾਜ ਨਹੀਂ ਹੋਣੇ, ਕਿਉਂਕਿ ਜਿਹੜਾ ਤੁਹਾਨੂੰ ਮੁਹੱਲਾ ਕਲੀਨਿਕਾਂ ਤੋਂ ਟਰੀਟਮੈਂਟ ਮਿਲਦਾ ਉਹ ਤਾਂ ਇੱਕ RMP doctor ਤੋਂ ਵੀ ਤੁਸੀਂ ਟਰੀਟਮੈਂਟ ਲੈ ਸਕਦੇ ਹੋਗੇ, ਕਿਉਂਕਿ ਇਹਦੇ ਲਈ ਵੱਡੇ ਹਸਪੀਟਲ ਚਾਹੀਦੇ ਤੇ ਹਸਪੀਟਲਾਂ ਦੇ ਪੇਸ਼ੈਂਟ ਇੱਕ ਫਸਟ ਨਾਗਰਿਕ ਨੂੰ ਪਹਿਲ ਦੇ ਆਧਾਰ ਤੇ ਆ ਜਿਹੜੀ ਉਹਨੂੰ ਜਿਹੜੀ ਚਾਹੀਦੀ ਆ ਕਿ ਬਿਮਾਰੀ ਤੋਂ ਰਾਹਤ, ਜਿਹੜੀ ਸਰਕਾਰ ਆਈ ਸੀ ਕਿ ਹੈਲਥ ਇਸ਼ੂ ਦੇ ਉੱਤੇ ਤੇ ਹੈਲਥ ਇਸ਼ੂ ਦੇ ਉੱਤੇ ਤੇ ਐਜੂਕੇਸ਼ਨ ਦੇ ਉੱਤੇ, ਅੱਜ ਗੱਲ ਆਪਾਂ ਹੈਲਥ ਤੇ ਕਰ ਰਹੇ ਹਾਂ।
ਹੂੰ ਹੂੰ
ਤੁਸੀਂ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਹਸਪੀਟਲ ਦੇ ਵਿੱਚ ਜਾ ਕੇ ਦੇਖੋ, ਉੱਥੇ ਜੇ ਕੋਈ ਬਿਲਡਿੰਗ ਬਣ ਗਈ, ਤੁਸੀਂ ਐਂ ਦੱਸੋ ਵੀ ਸਰਕਾਰ ਨੇ ਚਾਲੂ ਕਰੀ ਹੈ? ਸਰਕਾਰ ਉਹਦੇ ਲਈ ਵੋਟਾਂ ਦੀ ਅੱਖ ਰੱਖੀ ਬੈਠੀ ਆ 2027 ਵਾਲੀਆਂ, ਵੀ 2027 ਦੀ ਉਹ ਬਿਲਡਿੰਗ ਤੇ ਰੋਟੀਆਂ ਸੇਕਾਂਗੇ। ਹੁਣ ਨਾਭੇ ਦੇ ਵਿੱਚ ਏਡੀ ਵੱਡੀ ਬਿਲਡਿੰਗ ਬਣੀ ਆ ਤੇ ਉਹ ਸਿਰਫ ਬਿਲਡਿੰਗ ਬਣਾਈ ਹੈ ਤੇ ਬਿਲਡਿੰਗ 2027 ਦੀਆਂ ਰੋਟੀਆਂ ਸੇਕਣ ਖਾਤਰ ਆ। ਤੁਸੀਂ ਦੱਸੋ, ਲੋਕ ਜਾ ਰਹੇ ਨੇ, ਹੁਣ ਗਾਇਨੀ ਦਾ ਡਾਕਟਰ ਆ, ਕੋਈ ਹੋਰ ਸਰਜਨ ਆ, ਉਹਦੇ ਕੋਲ 2-200, 250-250 ਪੇਸ਼ੈਂਟ ਆ। ਕਮ ਸੇ ਕਮ ਨਾ ਤਾਂ ਡਾਕਟਰਾਂ ਦੀ ਤਾਦਾਦ ਵਧੀ ਹੈਗੀ ਹਸਪੀਟਲਾਂ ਦੇ ਵਿੱਚ। ਤੁਸੀਂ ਜਿਹੜਾ ਫੋਰਥ ਕਲਾਸ ਜਿਹੜਾ ਹੋਰ ਸਟਾਫ ਹੈਗਾ, ਉਹਨਾਂ ਦੀ ਵੀ ਤਾਦਾਦ ਘਟੀ ਹੈਗੀ। ਕਹਿਣ ਦਾ ਭਾਵ ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਤੀ ਸਰਕਾਰ ਲੈ ਕੇ ਆਈ ਤੀ, ਸਾਡੇ ਕੇਜਰੀਵਾਲ ਤੇ ਜਿਹੜੇ ਪਾਰਟੀ ਦੇ ਕਨਵੀਨਰ ਤੇ ਬਹੁਤ ਵੱਡੇ ਵੱਡੇ ਦਾਅਵੇ ਕਰੇ ਤੇ ਜਦ ਕਿ ਸਾਡੇ ਮੰਤਰੀਆਂ ਨੂੰ ਸਿੱਕ ਵੀ ਲੱਗਦੀ ਹੈਗੀ ਤਾਂ ਇਲਾਜ ਫੋਟੀ ਚ ਕਰਾਉਣ ਜਾਂਦੇ ਨੇ, ਤੇ ਚਾਹੇ ਦੂਸਰੇ ਹੋਣ ਹੋਰ ਵੀ ਜਾਂ ਬਾਹਰ ਫੋਰਨ ਦੇ ਵਿੱਚ ਜਾਣਗੇ। ਫਿਰ ਮੰਤਰੀਆਂ ਨੂੰ ਵੀ ਉਹੀ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਕਰਾਉਣਾ ਚਾਹੀਦਾ ਜਿੱਥੋਂ ਲੋਕਾਂ ਦੀਆਂ ਵੋਟਾਂ ਲਈਆਂ ਨੇਗੀਆਂ।
ਦਰਸ਼ਕੋ, ਇਹ ਗੱਲ ਸੱਚ ਹੈਗੀ। ਜੇ ਆਪਾਂ ਗੱਲ ਨਾਭਾ ਦੀ ਕਰੀਏ, ਨਾਭਾ ਹਸਪੀਟਲ ਜਿਹੜਾ ਬਹੁਤ ਪੁਰਾਣਾ, ਲੰਮੇ ਸਮੇਂ ਤੋਂ ਜਿਹੜਾ ਹਸਪੀਟਲ ਚੱਲਦਾ ਆ ਰਿਹਾ, ਉੱਥੇ ਇੱਕ ਨਵੀਂ ਬਿਲਡਿੰਗ ਜਿਹੜੀ ਤਿਆਰ ਕੀਤੀ ਗਈ ਆ, ਪਰ ਉਸ ਬਿਲਡਿੰਗ ਦੇ ਵਿੱਚ ਮਰੀਜ਼ਾਂ ਦਾ ਜਿਹੜਾ ਟ੍ਰੀਟਮੈਂਟ ਨਹੀਂ ਚੱਲ ਰਿਹਾ, ਨਾ ਹੀ ਨਾਭਾ ਦੇ ਇਸ ਸਿਵਲ ਹਸਪੀਟਲ ਦੇ ਵਿੱਚ ICU bed ਆ, ਕਿਉਂਕਿ ਮੇਰੇ ਅੱਖੀ ਦੇਖਾ ਹਾਲ ਆ। ਮੈਂ ਉਹਨਾਂ ਲੋਕਾਂ ਨੂੰ ਲਿਆ ਕੇ ਸਾਬਤ ਕਰ ਦੂੰ ਜਿਨ੍ਹਾਂ ਮਾਵਾਂ ਦੇ ਪੁੱਤ ਇਸ ਦੀਵਾਲੀ ਨੂੰ ਇਸ ਦੁਨੀਆ ਤੋਂ ਚਲੇ ਗਏ, ਕਾਹਲੀ ਦੇ ਵਿੱਚ ਅਚਾਨਕ ਕੋਈ ਐਕਸੀਡੈਂਟ ਹੋ ਗਿਆ, ਪਰ ਰਾਤ ਭਰ ਉਹਨਾਂ ਦੇ ਸਿਰ ਤੇ ਪੱਟੀ ਲਪੇਟ ਕੇ ਐਮਰਜੈਂਸੀ ਦੇ ਵਿੱਚ ਰੱਖਿਆ ਗਿਆ, ਜਦੋਂ ਕਿ ਪਤਾ ਵੀ ਇਹਦੇ ਸਿਰ ਦੇ ਵਿੱਚ ਸੱਟ ਲੱਗੀ ਆ, ਇਸ ਪੇਸ਼ੈਂਟ ਦਾ ਜੇ ਰਾਤ ਨੂੰ 10-12 ਘੰਟੇ ਜਾਂ 8 ਘੰਟਿਆਂ ਦੇ ਵਿੱਚ ਬਲੱਡ ਪਏ ਦਾ ਨਿਕਲ ਗਿਆ ਤਾਂ ਇਹਦੀ ਮੌਤ ਹੋ ਸਕਦੀ ਹੈ, ਕਿਉਂਕਿ ਉਹਦੇ ਦਰਦ ਦਾ ਤੇ ਇੱਕ ਨੀਂਦ ਦਾ ਇੰਜੈਕਸ਼ਨ ਲਗਾ ਕੇ ਜਿਹੜਾ ਇੱਥੇ ਪਾਇਆ ਜਾਂਦਾ। ਇਹ ਵੀ ਕਹਿ ਲਈਏ ਆਪਾਂ ਡਾਕਟਰਾਂ ਦੀ ਮਜਬੂਰੀ ਕਵਾਂਗੇ ਜਾਂ ਫਿਰ ਮੌਕੇ ਦੀ ਸਰਕਾਰ ਦਾ, ਮੌਜੂਦਾ ਸਰਕਾਰ ਦਾ ਆਪਾਂ ਕਹਿ ਲਾਂਗੇ, ਕਹਿਣ ਮੁਤਾਬਕ ਇਹ ਸਾਰਾ ਹੋ ਰਿਹਾ ਵੀ ਖਰਚਾ ਨਹੀਂ ਕਰਨਾ।
ਨਹੀਂ ਜੀ, ਮੌਜੂਦਾ ਸਰਕਾਰ ਦਾ ਇਹ ਫੇਲੀਅਰ ਹੈ ਜਿਹੜਾ ਹੈਲਥ ਦੇ ਉੱਤੇ ਸਰਕਾਰਾਂ ਬੇਸ਼ੱਕ ਆਈਆਂ ਸੀ, ਤੇ ਕਹਿਣ ਦਾ ਭਾਵ ਡਾਕਟਰਾਂ ਦੀ ਹੈ ਜਿਹੜੀ ਅਸੀਂ ਗੱਲ ਕਰਦੇ ਆ, ਡਾਕਟਰਾਂ ਦੀ ਤਾਂ ਉਹਨਾਂ ਦੇ ਵਿੱਚ ਕੀ ਜਿਵੇਂ ਡਾਕਟਰ ਤਾਂ ਵਿਚਾਰੇ ਪਹਿਲੇ ਹੀ ਜਿੰਨਾ ਕਿ ਡਾਕਟਰਾਂ ਨੂੰ ਸਮਾਨ ਮਿਲੂਗਾ, ਡਾਕਟਰ ਸਰਕਾਰੀ ਡਾਕਟਰ ਤਾਂ ਉਹੀ ਲਾਣਗੇ ਨਾ। ਹੁਣ ਸਰਕਾਰ ਦਾ ਜਿਹੜਾ ਹੁਣ ਕਰੋੜਾਂ ਰੁਪਈਆ ਇਹ ਆਪਦੀ ਐਡਵਰਟਾਈਜ਼ਮੈਂਟ ਦੇ ਵਿੱਚ ਐਡਾਂ ਦੇ ਉੱਤੇ ਹੋਰ ਚੀਜ਼ ਤੋਂ ਕਹਿੰਦਾ ਸੀ ਵੀ ਰੇਤੇ ਤੋਂ ਹਜ਼ਾਰਾਂ ਕਰੋੜ ਰੁਪਈਆ ਇਕੱਠਾ ਕਰਨ ਦੀ ਗੱਲ ਕਰਦੇ ਤੇ ਹੋਰ ਬਹੁਤ ਪੈਸਾ ਇਕੱਠਾ ਕਰਨ ਦੀ ਪਹਿਲਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਜਿਹੜੇ ਲੋਕਾਂ ਨੂੰ ਜਿਵੇਂ ਕਹਿੰਦੇ ਹਾਥੀ ਦੇ ਦੰਦ ਹੋਰ ਤੀ ਤੇ ਬਾਅਦ ਦੇ ਵਿੱਚ ਖਾਣ ਵਾਲੇ ਹੋਰ ਹੈ, ਉਹ ਕਹਾਵਤ ਹੈ, ਤੇ ਉਹੀ ਲੋਕਾਂ ਦੇ ਉੱਤੇ ਸਿੱਧ ਹੋਈ ਆ। ਲੋਕਾਂ ਦੇ ਵਿੱਚ ਤੁਸੀਂ ਕਿਸੇ ਵੀ ਹਸਪਤਾਲ ਦੇ ਵਿੱਚ ਜਾ ਕੇ ਚੈੱਕ ਕਰੋ, ਚਾਹੇ ਪਟਿਆਲੇ ਦਾ ਹੋਵੇ, ਚਾਹੇ ਸੰਗਰੂਰ ਦਾ ਹੋਵੇ, ਚਾਹੇ ਛੋਟੇ ਛੋਟੇ ਹਸਪਤਾਲ, ਪੁਰਾਣੀਆਂ ਸਰਕਾਰਾਂ ਜਿਹੜੇ ਜਿਵੇਂ ਅੰਗਰੇਜ਼ ਤੇ ਉਸ ਟਾਈਮ ਦੇ ਵਿੱਚ ਜਿਹੜੀਆਂ ਸਾਰੀਆਂ ਹੀ ਪੁਰਾਣੀਆਂ ਸਰਕਾਰਾਂ ਦੇ ਬਿਲਡਿੰਗਾਂ ਦੇ ਵਿੱਚ ਵੱਡੇ ਵੱਡੇ ਹਸਪੀਟਲ ਚੱਲ ਰਹੇ ਨੇ ਜਾਂ ਸਕੂਲ ਕਾਲਜ ਚੱਲ ਰਹੇ ਨੇ। ਸਰਕਾਰਾਂ ਨੂੰ ਕਿਉਂ ਡਰ ਲੱਗਦਾ ਗਾ ਕਿ ਹੁਣ ਉਹ ਨਵੀਆਂ ਬਿਲਡਿੰਗਾਂ ਬਣਾਉਣ ਵੇਲੇ? ਕਿਉਂਕਿ ਪੁਰਾਣੇ ਪੁਰਾਣੇ ਅੰਗਰੇਜ਼ਾਂ ਦੇ ਟਾਈਮ ਦੇਖਿਆ ਕਿੰਨਾ ਕੁ ਟੈਕਸ ਹੁੰਦਾ ਸੀ, ਹੁਣ ਸਰਕਾਰਾਂ 3600 ਟੈਕਸ ਲੈ ਰਹੀਆਂ ਨੇ ਸਰਕਾਰਾਂ ਇੱਕ ਨਾਗਰਿਕ ਤੋਂ। ਫੀਡਬੈਕ ਦੇ ਵਿੱਚ ਸਰਕਾਰਾਂ ਦੇ ਕੀ ਰਹੀਆਂ ਨੇਗੀਆਂ, ਨਾਗਰਿਕ ਨੂੰ ਦੇ ਕੀ ਰਹੀਆਂ ਨੇ? ਨਾਗਰਿਕ ਨੂੰ ਦੋ ਹੀ ਮੁੱਢਲੀਆਂ ਚੀਜ਼ਾਂ ਤੀ ਹੈ, ਸਿੱਖਿਆ ਤੋਂ ਉਹ ਸਰਕਾਰ ਮੂੰਹ ਫੇਰ ਰੱਖਿਆ ਤੇ ਜਿਹੜਾ ਕਿ ਹੈਲਥ ਇਸ਼ੂ ਤੇ ਹੈਲਥ ਦੇ ਉੱਤੇ ਪ੍ਰੋਪਰ ਡਾਕਟਰ ਜੇ ਕਈ ਵਾਰ ਕਹਿੰਦੇ ਆ ਤੇ ਕਈ ਵਾਰ ਦੇਖਿਆ ਜਾਂਦਾ ਪੇਸ਼ੈਂਟਾਂ ਦੀ ਤਦਾਦ ਹਸਪੀਟਲਾਂ ਦੇ ਵਿੱਚ ਇੰਨੀ ਹੈਗੀ, ਕਈ ਵਾਰ ਉੱਥੇ ਵਿਚਾਰੇ ਪੇਸ਼ੈਂਟ 2-2 ਘੰਟੇ ਪੇਸ਼ੈਂਟਾਂ ਨੂੰ ਬੈਠਣਾ ਪੈਂਦਾ ਸਰਕਾਰੀ ਹਸਪੀਟਲ ਦੇ ਵਿੱਚ,
ਚਾਹੇ ਪੇਸ਼ੈਂਟ ਉਹਨਾਂ ਦਾ ਮਰ ਜਾਵੇ ਕੋਈ ਕਿਸੇ ਨੂੰ। ਹਾਂ
ਬੇਸ਼ੱਕ, ਕਿਉਂਕਿ ਸਰਕਾਰਾਂ ਨੂੰ ਨਹੀਂ ਨਾ, ਇਹ ਸਰਕਾਰਾਂ ਤਾਂ ਸਿਰਫ ਵੋਟ ਤੱਕ ਦੇਖਦੀਆਂ ਨੇ ਵੀ ਅਗਲੇ ਵੋਟਾਂ ਤੱਕ। ਤੁਸੀਂ ਹੁਣ ਤੱਕ helth ਦੇ ਉੱਤੇ ਦੇਖੋ ਕਿੰਨੇ ਕੁ ਵਾਅਦੇ, ਕੀ ਕੁਝ ਹੋਇਆ helth ਦੇ ਉੱਤੇ।
ਦਲਜੀਤ ਜੀ, ਜਿਵੇਂ ਆਪਾਂ ਗੱਲ ਨਾਭਾ ਦੀ ਕਰੀਏ, ਨਾਭਾ ਦੇ ਵਿੱਚ ਜਿਹੜਾ ਸਰਕੂਲਰ ਰੋਡ ਆ, ਨਾਭਾ ਦੇ ਬਾਹਰਲੇ ਸਾਈਡ ਦੀ ਸਰਕੂਲਰ ਰੋਡ ਨਿਕਲਦਾ, ਉਸ ਰੋਡ ਨੂੰ, ਉਸ ਸੜਕ ਨੂੰ ਜਿਹੜਾ ਖੂਨੀ ਸੜਕ ਦਾ ਖਿਤਾਬ ਦਿੱਤਾ ਗਿਆ ਲੋਕਾਂ ਵੱਲੋਂ, ਕਿਉਂਕਿ ਪਿਛਲੇ ਜੇ ਆਪਾਂ ਗੱਲ ਕਰੀਏ ਇੱਕ 9 ਸਾਲਾਂ ਦੇ ਇੱਕ ਮਾਂ ਪੁੱਤ ਯਾਰ ਸੇ, ਉਹਨਾਂ ਦੇ 9 ਸਾਲਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਗਈ, ਤੇ ਇੱਕ ਬ੍ਰਿਜ ਹੈਗਾ ਨਾਭੇ ਦੇ ਪਰਲੇ ਪਾਸੇ, ਉੱਥੇ ਵੀ ਜਿਹੜਾ ਕਈ ਮੌਤਾਂ ਨੇ, ਇੱਕ ਮਾਂ ਪੁੱਤ ਦੀ ਇਕੱਠਿਆਂ ਦੀ ਮੌਤ ਹੋਈ ਸੀ।
ਜੀ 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 ਜੀ।
ਇਸ ਰੋਡ ਦੀਆਂ ਜਿਹੜੀਆਂ ਕੀ ਨਕਾਮੇ, ਆਪਣੇ ਹਲਕੇ ਦੇ ਜਿਹੜਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨਾਭਾ, ਉਹਨਾਂ ਦੀਆਂ ਕੀ ਕਮੀਆਂ ਨੇ ਵੀ ਜਿਹੜਾ ਆਏ ਦਿਨ ਇਹ ਸੜਕ ਦੇ ਉੱਤੇ ਐਕਸੀਡੈਂਟ ਹੋਣੇ, ਉਹਨਾਂ ਵੱਲੋਂ ਕੋਈ ਮੈਨੇਜਮੈਂਟ ਨਹੀਂ ਕੀਤੀ ਗਈ ਜਾਂ ਲੋਕਾਂ ਦੀ ਕੋਈ ਆਪਣੀ ਗਲਤੀ ਹੈ ਤਾਂ ਐਕਸੀਡੈਂਟ ਹੁੰਦੇ ਨੇ?
ਨਹੀਂ, ਲੋਕਾਂ ਦੀ ਗਲਤੀ ਨਹੀਂ ਹੈ ਕੁਛ, ਇਹ ਹੈ ਕਿ ਪ੍ਰਸ਼ਾਸਨ ਦੇ ਉੱਪਰ ਜਿਹੜੀ ਹਲਕਾ ਵਿਧਾਇਕ ਨੇ ਉਹਨਾਂ ਦੀ ਪਕੜ ਨਹੀਂ ਜਾਂ ਉਹਨਾਂ ਨਾਲ ਕਮਿਊਨੀਕੇਸ਼ਨ ਗੈਪ ਹੈ। ਉਹਨਾਂ ਵੱਲੋਂ ਪ੍ਰੋਪਰ ਮੈਨੇਜਮੈਂਟ ਹੋਣੀ ਚਾਹੀਦੀ ਹੈ ਕਿ ਲੋਕਾਂ ਦੀ, ਇਹਨਾਂ ਦਾ ਆਫਿਸ ਖੁਦ ਉੱਥੇ ਸਰਕੂਲਰ ਰੋਡ ਦੇ ਬਾਹਰ ਹੈ, ਉਹਦੇ ਗੱਡੀਆਂ ਬਾਹਰ ਕੱਢ ਕੱਢ ਕੇ ਲਾ ਦਿੰਦੇ ਨੇ, ਉਸ ਨਾਲ ਪ੍ਰੋਬਲਮ ਹੁੰਦੀ ਹੈ ਲੰਘਣ ਵਾਲੇ ਨੂੰ। ਤੇ ਵੱਡੀਆਂ ਗੱਡੀਆਂ 'ਚ ਤਾਂ ਮਾਨ ਸਾਹਿਬ ਤਾਂ ਵੱਡੀ ਗੱਡੀ 'ਚ ਲੰਘ ਜਾਂਦੇ ਨੇ, ਪਰ ਜਿਹੜੇ ਟੂ ਵੀਲਰ ਵਾਲੇ ਨੇ ਹੋਰ ਨੇ, ਉਹਨਾਂ ਦਾ ਐਕਸੀਡੈਂਟ ਵੀ ਹੁੰਦਾ, ਬਹੁਤ ਪ੍ਰੋਬਲਮ ਆਉਂਦੀਆਂ ਨੇ। ਬਟ ਬਹੁਤ ਧਰਨੇ ਲੱਗ ਚੁੱਕੇ, ਸਰਕਾਰ ਵਿਰੁੱਧ ਬਹੁਤ ਪ੍ਰੋਟੈਸਟ ਹੋ ਚੁੱਕਿਆ, ਪਰ ਸਰਕਾਰ ਜਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਨਾਭੇ, ਆਪਾਂ ਤਾਂ ਨਾਭਾ ਨੂੰ ਕਵਾਂਗੇ ਕਿਉਂਕਿ ਨਾਭਾ ਨੂੰ ਟਾਰਗੇਟ ਕਰ ਰਹੇ ਹਾਂ, ਤਾਂ ਨਾਭਾ ਦੇ ਨੁਮਾਇੰਦੇ ਵੱਲੋਂ ਕੁਛ ਮੈਨੂੰ ਨਹੀਂ ਲੱਗਿਆ ਕਿ ਕੋਈ ਨਵਾਂ ਸਟੈਪ ਚੱਕਿਆ ਗਿਆ। ਕੁਝ ਦਿਨ ਜ਼ਰੂਰ ਹੈ, ਠੀਕ ਹੈ ਕਿ ਜਦੋਂ ਜਦੋਂ ਤਾਜ਼ਾ ਤਾਜ਼ਾ ਕੋਈ ਖਬਰ ਹੁੰਦੀ ਆ ਤਾਂ ਉਹਨਾਂ ਨੇ ਥੋੜ੍ਹੀ ਸਾਈਡ ਕਰਵਾਤੀ, ਥੋੜ੍ਹੇ ਸਮਾਨ ਇੱਧਰ ਉੱਧਰ ਕਰਵਾਤਾ, ਪਰ ਜੇ ਅੱਜ ਹਾਲਾਤ ਦੇਖੋਗੇ, ਅੱਜ ਉਹੀ ਹਾਲਾਤ ਨੇ। ਕਿਉਂ ਇਹ ਮਜਬੂਰ
ਜੇ ਆਪਾਂ ਗੱਲ ਕਰੀਏ, ਜੇ ਤੁਸੀਂ ਕਹਿੰਦੇ ਹੋ ਵੀ ਰੇਹੜੀਆਂ ਸਾਈਡ ਤੇ ਕਰਵਾਤੀਆਂ, ਉਹ ਰੇਹੜੀਆਂ ਇੱਕ ਦੋ ਦਿਨ ਲਈ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਇੱਥੇ ਆ ਜਾਂਦੇ।
ਜੀ?
ਇਹ ਲੋਕਾਂ ਨੂੰ ਦਿਖਾਵਾ ਕੀਤਾ ਜਾਂਦਾ ਹੈ ਜਾਂ ਫਿਰ ਸੱਚਮੁੱਚ ਉਹ ਰੇਹੜੀਆਂ ਪਰਾਂ ਕੀਤੀਆਂ ਜਾਂਦੀਆਂ ਨੇ, ਜਾਂ ਉਹ ਲੋਕ ਬਾਅਦ ਦੇ ਵਿੱਚ ਆਪਣੇ ਆਪ ਲਾ ਲੈਂਦੇ ਨੇ, ਜਾਂ ਫਿਰ ਉਹਨਾਂ ਤੋਂ ਕੁਝ ਪੇ ਲਿਆ ਜਾਂਦਾ ਹੈਗਾ ਰੇਹੜੀਆਂ ਉਹਨਾਂ ਨੇ ਜ਼ਬਰਦਸਤ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਪੇ ਬਾਰੇ ਤਾਂ ਮੈਨੂੰ ਥੋੜ੍ਹਾ ਬਹੁਤ ਜਿਹਾ ਆਈਡੀਆ ਕਿ ਹਾਂ ਕੁਛ ਮਿਊਨਿਸਪਲ ਕਮੇਟੀ ਵੱਲੋਂ ਲਿਆ ਜਾਂਦਾ, ਬਟ ਜੇ ਇਹ ਹੈ ਕਿ ਇਹਨਾਂ ਦੇ ਚਹੇਤੇ ਬਹੁਤ ਹੁੰਦੇ ਨੇ, ਇੱਕ ਤੋਂ ਇੱਕ ਸਿਫਾਰਸ਼ ਆ ਜਾਂਦੀ ਹੈ ਕਿ ਬਈ ਸਾਡਾ ਬੰਦਾ, ਤਾਂ ਫਿਰ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਚਲੋ 2 ਕੁ ਦਿਨ ਥੋੜ੍ਹਾ ਜਿਹਾ ਮਾਹੌਲ ਠੰਡਾ ਹੋ ਜੇ, ਤੁਸੀਂ ਸਾਈਡ 'ਤੇ ਹੋ ਜਾਓ, ਅਤੇ ਦੁਬਾਰਾ ਫੇਰ ਲਗਾ ਲੈਂਦੇ ਨੇ। ਪਰ ਠੀਕ ਹੈ, ਅਸੀਂ ਗਰੀਬ ਬੰਦੇ ਦੇ ਅਗੇਂਸਟ ਨਹੀਂ ਹੈ, ਠੀਕ ਹੈ, ਉਹਨਾਂ ਨੂੰ ਕੰਮ ਕਰਨ ਦੀ ਬਹੁਤ ਆਜ਼ਾਦੀ ਹੈ ਕਿ ਉਹ ਆਪਣਾ ਪੇਟ ਪਾਲਣ, ਬਟ ਇਹ ਹੈ ਕਿ ਲੋਕਾਂ ਦੀ ਜਾਨਾਂ ਨੂੰ ਖਤਰੇ 'ਚ ਨਾ ਪਾਉਣ, ਕਿਉਂਕਿ ਤੁਹਾਨੇ ਦੇਖਿਆ ਕਿ ਇੱਕ ਨਹੀਂ ਪਤਾ ਨਹੀਂ ਸੈਂਕੜੇ ਮੌਤਾਂ ਹੋ ਚੁੱਕੀਆਂ ਨੇ। ਆਪਾਂ ਦੇਖਦੇ ਹਾਂ ਇੱਥੇ ਐਕਸੀਡੈਂਟ ਹੈ, ਇਹਨੂੰ ਖੂਨੀ ਰੋਡ ਵੀ ਕਹਿਣ ਲੱਗ ਗਏ ਨੇ ਕਿਉਂਕਿ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੋਣ ਲੱਗ ਗਏ ਤੇ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਮੈਨੇਜਮੈਂਟ ਦੇ ਵਿੱਚ ਬਹੁਤ ਕਮੀ ਹੈ ਕਿ ਸਰਕਾਰ, ਹੋ ਸਕਦਾ ਹੈ ਕਿ ਇਹਨਾਂ ਦੀ ਕੋਈ ਮਜਬੂਰੀ ਹੈ, ਇਹਨਾਂ ਨੂੰ ਕੋਈ ਸਿਫਾਰਸ਼ ਆ ਜਾਂਦੀ ਹੈ ਜੋ ਦੁਬਾਰਾ ਕਾਰਵਾਈ ਨਹੀਂ ਹੁੰਦੀ। ਇੱਕ ਦਿਨ ਜ਼ਰੂਰ ਕਾਰਵਾਈ ਹੋਈ ਸੀ, ਪਰ ਦੁਬਾਰਾ ਸਾਨੂੰ ਕੋਈ ਕਾਰਵਾਈ ਦੇਖਣ ਨੂੰ ਨਹੀਂ ਮਿਲੀ ਹੁਣ।
ਦਰਸ਼ਕੋ, ਇਹ ਸੀ 2027 ਵਿਧਾਨ ਸਭਾ ਦੀਆਂ ਚੋਣਾਂ ਦੇ ਉੱਪਰ ਕੁਝ ਚਰਚਾ। ਮੇਰੇ ਸਾਥੀ ਪੱਤਰਕਾਰ ਨੇਗੇ, ਉਹਨਾਂ ਵੱਲੋਂ ਕੁਝ ਚਰਚਾ ਕੀਤੀ ਗਈ। ਜੇ ਆਪਾਂ ਗੱਲ ਕਰੀਏ ਨਾਭੇ ਦੀ, ਨਾਭਾ ਹਲਕੇ ਦੀ ਜਿਹੜੀ ਚਰਚਾ ਜਿਹੜੀ ਬਹੁਤ ਜ਼ਰੂਰੀ ਸੀ। ਜੇਕਰ ਮੌਜੂਦਾ ਪੱਤਰਕਾਰ ਇਸ ਗੱਲ ਨੂੰ ਨਹੀਂ ਚੱਕਣਗੇ ਤਾਂ ਸਮਝ ਲਓ ਵੀ ਇਹ ਪੱਤਰਕਾਰ ਆਜ਼ਾਦ ਨਹੀਂ ਆ। ਜੇ ਆਪਾਂ ਗੱਲ ਕਰੀਏ ਦਲਜੀਤ ਜੀ ਕੁਝ ਪੱਤਰਕਾਰਾਂ ਦੀ, ਕੁਝ ਅਜਿਹੇ ਪੱਤਰਕਾਰ ਨੇ ਜਿਹੜੇ ਹਰਦਮ ਇਹਨਾਂ ਦੀ ਜਿਹੜੀ ਰੱਟ ਲਾ ਕੇ ਰੱਖਦੇ ਨੇ ਆਮ ਆਦਮੀ ਪਾਰਟੀ ਦੀ, ਜਦੋਂ ਕਿ ਉਹਨਾਂ ਪੱਤਰਕਾਰਾਂ ਦੇ ਸਰਕਾਰ ਦੀਆਂ ਆਪਾਂ ਕਹਿ ਲਈਏ ਵੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਣਾ ਨਹੀਂ, ਕਿ ਸਰਕਾਰ ਦੀਆਂ ਕਮੀਆਂ ਗਿਣਾਉਣਾ ਨੇ, ਕਿ ਵਾਅਦੇ ਕੀ ਕੀਤੇ ਸੀ, ਤੁਸੀਂ ਕਿਹੜੇ ਵਾਅਦੇ ਤੇ ਖਰੇ ਉਤਰੇ।
ਜੀ
ਉਹਨਾਂ ਪੱਤਰਕਾਰਾਂ ਨੂੰ ਕੀ ਕਹੋਗੇ ਜਿਹੜੇ ਸਾਰਾ ਦਿਨ ਇਹਨਾਂ ਦੇ ਪਿੱਛੇ ਪਿੱਛੇ ਫਿਰੀ ਰਿਸ਼ਤੇਦਾਰੀ 'ਚ ਜਾਂਦਿਆਂ ਦੀਆਂ ਵੀ ਖਬਰਾਂ ਲਾਉਂਦੇ ਨੇ, ਉਹਨਾਂ ਬਾਰੇ ਕੀ ਕਹੋਗੇ, ਉਹਨਾਂ ਪੱਤਰਕਾਰਾਂ ਬਾਰੇ?
ਜੀ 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 ਮੈਂ ਕਹਿਣਾ ਚਾਹੁੰਦਾ ਉਹ ਪੱਤਰਕਾਰ ਤਾਂ ਨਹੀਂ ਹੈਗੇ, ਉਹ ਪੱਤਰਕਾਰ ਦੇ ਨਾਮ ਤੇ ਇੱਕ ਧੱਬਾ ਨੇ। ਉਹਨਾਂ ਵੱਲੋਂ ਮੁੱਦਾ ਚੱਕਣਾ ਚਾਹੀਦਾ ਹੈ। ਪੱਤਰਕਾਰ ਦਾ ਕੰਮ ਕੀ ਹੁੰਦਾ ਕਿ ਆਮ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ। ਜਿਹੜੇ ਆਮ ਲੋਕਾਂ ਦੀ ਆਵਾਜ਼ ਹੈ ਜੋ ਨਹੀਂ ਪਹੁੰਚਦੀ, ਉਹ ਸਰਕਾਰ ਤੱਕ ਪਹੁੰਚਾਈ ਜਾਵੇ। ਇਹ ਨਹੀਂ ਹੈਗਾ ਕਿ ਸਰਕਾਰ ਦੀਆਂ ਪ੍ਰਾਪਤੀਆਂ ਜੇ ਕੋਈ ਉਹਨਾਂ ਨੇ ਬੋਰਡ ਵੀ ਲਗਾਤਾ ਛੋਟਾ ਜਿਹਾ, ਉਹ ਉਹਦੀ ਐਡ ਕਰਨ ਲੱਗ ਜਾਣ। ਐਡ ਕਰਨਾ ਪੱਤਰਕਾਰੀ ਨਹੀਂ ਹੈ। ਪੱਤਰਕਾਰੀ ਦਾ ਕੰਮ ਹੈ ਕਿ ਤੁਸੀਂ ਇੱਕ ਮੁੱਦੇ ਨੂੰ ਚੱਕੋ, ਮੁੱਦਾ ਚੱਕ ਕੇ ਉਹਨੂੰ ਖਬਰ ਬਣਾਓ ਤਾਂ ਜੋ ਉਹਦਾ ਹੱਲ ਹੋ ਸਕੇ। ਪਰ ਕੁਛ ਨਾਭੇ ਦੇ ਪੱਤਰਕਾਰ ਨੇ ਜਿਹੜੇ ਉਹ ਲਗਾਤਾਰ ਆਪਣੀ ਗੱਡੀ ਪਿੱਛੇ ਲਾ ਕੇ ਜਾਂਦੇ ਨੇ ਲੀਡਰਾਂ ਦੇ, ਪਤਾ ਲੱਗਦਾ ਕਿ ਜਿੱਥੇ ਕੋਈ ਉਦਘਾਟਨ ਹੋ ਰਿਹਾ, ਕੁਛ ਹੋ ਰਿਹਾ, ਜਾ ਕੇ ਉੱਥੇ ਵਾਹ ਵਾਹੀ ਕਰਦੇ ਨੇ। ਈਵਨ ਮੈਂ ਤਾਂ ਦੇਖਿਆ ਜਿੰਮ ਲਗਾਉਂਦੇ ਵੀ ਦੇਖਦੇ, ਕਦੇ ਕਿਸੇ ਸੈਰ ਕਰਨ ਚਲੇ ਗਏ। ਇਹ ਚੀਜ਼ਾਂ ਪੱਤਰਕਾਰੀ ਦੇ ਵਿੱਚ ਨਹੀਂ ਹੈ। ਪੱਤਰਕਾਰ ਤਾਂ ਮੈਨੂੰ ਲੱਗਦਾ ਸ਼ਾਇਦ ਤਲਵੇ ਚੱਟਣ ਨਾਲ ਹੀ ਨੇ ਜੋ ਆਪਾਂ ਕਹਿ ਸਕਦੇ, ਸਰਕਾਰ ਦੇ ਖਿਲਾਫ ਨਹੀਂ, ਮਤਲਬ ਜੋ ਗਲਤ ਕੰਮ ਨੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਲਿਆ ਸਕੇ, ਹਾਂ, ਜਨਤਕ ਕਰਕੇ ਉਹਨਾਂ ਦਾ ਹੱਲ ਕਰਵਾਉਣਾ।
ਪਬਲਿਕ ਕਰਨਾ, ਪਬਲਿਕ ਕਰਨਾ।
ਇਹ ਨਹੀਂ ਹੈਗਾ ਕਿ ਤੁਸੀਂ ਉਹਨਾਂ ਦੇ ਛੋਟੇ ਛੋਟੇ ਕੰਮਾਂ ਨੂੰ ਵੱਧ ਚੜਾ ਕੇ ਉਹਨਾਂ ਦੀ ਐਡ ਕਰੋ ਤੇ ਉਹਨਾਂ ਤੋਂ ਜਾ ਕੇ ਫਿਰ ਤੁਸੀਂ ਆਪਣਾ ਡਿਮਾਂਡ ਪੂਰੀਆਂ ਕਰੋ। ਅਗਰ ਪੱਤਰਕਾਰੀ ਜੇ ਇੱਦਾਂ ਦੀ ਪੱਤਰਕਾਰੀ ਕਰਨੀ ਹੈ, ਉਸ ਤੋਂ ਬਾਅਦ ਤੁਸੀਂ ਕੋਈ ਕਰਿਆਨੇ ਦੀ ਦੁਕਾਨ ਖੋਲ੍ਹ ਲਓ, ਕੁਛ ਹੋਰ ਖੋਲ੍ਹ ਲਓ। ਜੇ ਤੁਹਾਨੂੰ ਬਿਜ਼ਨਸ ਹੀ ਕਰਨਾ, ਇਹ ਬਿਜ਼ਨਸ ਨਹੀਂ, ਇੱਕ ਸੇਵਾ ਹੈ। ਜਿੱਦਾਂ ਕਹਿੰਦੇ ਨੇ ਰਾਜਨੀਤਿਕ ਸੇਵਾ ਹੈ, ਉੱਦਾਂ ਪੱਤਰਕਾਰੀ ਵੀ ਇੱਕ ਸੇਵਾ ਹੈ। ਇਹਦੇ ਵਿੱਚ ਇਹ ਨਹੀਂ ਹੈ ਕਿ ਲੋਕ ਪੈਸਾ ਕਮਾਉਣ ਹੀ ਆਉਂਦੇ ਨੇ। ਲੋਕਾਂ ਦਾ ਜਦੋਂ ਲੋਕਾਂ ਦੀ ਨਹੀਂ ਸੁਣਵਾਈ ਹੁੰਦੀ ਤਾਂ ਲੋਕਾਂ ਨੂੰ ਬਹੁਤ ਉਮੀਦ ਹੁੰਦੀ ਹੈ। ਜੇ ਆਪਣੇ ਨਾਲ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪੁਲਿਸ ਲਵੇ ਜਾਂਦੇ ਹਾਂ ਕਿ ਸਾਨੂੰ ਇਨਸਾਫ ਮਿਲੂਗਾ। ਇੱਦਾਂ ਹੀ ਲੋਕ ਸਾਡੇ ਲਵੇ ਆਉਂਦੇ ਨੇ ਕਿ ਹਾਂ, ਸਾਨੂੰ ਸਾਡੀ ਆਵਾਜ਼ ਸੁਣੇਗੀ, ਸਾਨੂੰ ਹੱਲ ਮਿਲੇਗਾ। ਬਟ ਜੇ ਨਹੀਂ ਹੱਲ ਹੁੰਦਾ ਫਿਰ ਲੋਕਾਂ ਦਾ ਵੀ ਪੱਤਰਕਾਰਾਂ ਤੋਂ ਵਿਸ਼ਵਾਸ ਉੱਠ ਜਾਏਗਾ।